ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੀ ਨਵੀਂ ਵੀਡੀਓ ਦੇ ਵਿੱਚ। ਲੈਸਟਰ ਦੇ ਨਾ ਜਦ ਮੈਲਟਨ ਰੋਡ ਤੇ ਘੁੰਮਦੇ ਹੁੰਨੇ ਆ, ਇੱਥੇ ਪਤਾ ਨਹੀਂ ਲੱਗਦਾ, ਮਤਲਬ ਕਿ ਐਂ ਫੀਲ ਹੁੰਦਾ ਹੁੰਦਾ ਜਿੱਦਾਂ ਨਾ ਆਪਾਂ ਇੰਡੀਆ 'ਚ ਘੁੰਮਦੇ ਹੁੰਦੇ ਕਿਸੇ ਬਾਜ਼ਾਰ ਦੇ ਵਿੱਚ। ਕਿਤੇ ਰੇਹੜੀਆਂ ਲੱਗੀਆਂ, ਕਿਤੇ ਠੇਲੇ ਲੱਗੇ ਆ, ਕਿਤੇ ਆਪਣੇ ਇੰਡੀਅਨ ਲੋਕ ਫਿਰਦੇ ਆ। ਸੋ ਆਜੋ ਸਾਡੇ ਨਾਲ, ਅੱਜ ਦਿਖਾਉਂਦੇ ਆ ਇੱਥੇ ਦੇ ਰੇਹੜੀਆਂ ਠੇਲੇ। ਪਾਣੀ ਪੂਰੀ कैसे भैया,
बस अच्छा।
कैसे पानी पूरी देते हो?
2 pound for 6 piece.
2 pound, 2 pound 6 pound। लेके आऊँगे, मैं लेके आऊँ, मैं ही लेके आऊँगा। Thank you. एक पानी पूरी रेगुलर। Thank you. ये ले। 2 ਪਾਉਂਡ ਦੇ 6, ਇੱਕ ਪਲੇਟ 2 ਪਾਉਂਡ ਦੀ। आलू क्या कुछ डाला है भैया इसमें? आलू डाला है, चना।
हाँ, आलू और चना। या।
Very good. ये पानी आप खुद बनाते हो या रेडीमेड?
ना, अंदर शेफ बनाते हैं।
अंदर शेफ बनाता आपको?
या।
ओह very good. अभी तो पूरा इंडिया की तरह है इधर, नहीं?
हाँ, पूरा इंडिया का टेस्ट आएगा।
हाँ, पूरा स्ट्रीट फूड है ना, इंडिया वाली फीलिंग आती है या मेल्टन रोड पे आके।
या। You want onion? Onion? No.
No no no, without onion.
5 pound plate. 2 pound for 6 piece.
तो सब मसाले वगैरह भी डाल के दे रहा भाई,
Sweet वाला? स्वीट और रेगुलर।
पानी भी सब रखे हुए हैं।
टोकन तो
वेरी गुड, है ना? है कैसा जी, खाओ दिखाओ फिर खा के। <laughs> ये भी देखा है खा के। ਮਿੱਠਾ ਪਾਣੀ ਪਾਈ
बहुत
ਭਰਤਾ ਓਏ।
बहुत ज़्यादा।
ਬਹੁਤ ਟੇਸਟੀ ਹੋਈ, ਇੰਡੀਆ ਵਾਲਾ ਸਵਾਦ ਆਉਂਦਾ ਬਿਲਕੁਲ। Thank you ਭਈਆ।
कैसा लगा टेस्ट? अच्छा है
ਅੱਛਾ ਟੇਸਟ ਐਂਡ ਕ੍ਰਿਸਪੀ ਹੈ ਨਾ,
sir? You want onion?
ਬਹੁਤ ਅੱਛਾ।
और क्या कुछ होता है?
रगड़ा पूरी है और राइस फ्लोर है।
ਰਗੜਾ ਪੂਰੀ।
या।
ਵਾਹ ਵੀ, ਰਗੜਾ ਪੂਰੀ ਪਤਾ ਕਿਆ ਹੁੰਦਾ? ਮੈਨੂੰ ਤਾਂ ਆਪ ਨਹੀਂ ਪਤਾ। ਇਹ ਦੇਖੋ ਜੀ ਮੈਲਟਨ ਰੋਡ, ਇੱਥੇ ਲੱਗਦੀਆਂ ਰੌਣੀਆਂ। ਕੋ ਸਾਹਮਣੇ ਵੀ ਪਾਣੀ ਪੂਰੀ ਵਾਲਾ, ਕਿੱਧਰ ਪਾਣੀ ਪੂਰੀ ਵਾਲਾ, ਅੱਗੇ ਹੋਰ ਵੀ ਤਰ੍ਹਾਂ ਦੇ ਹੋਣਗੇ, ਗੰਨੇ ਦਾ ਜੂਸ, ਇਹ ਉਹ ਸਭ ਕੁਝ ਹੁੰਦਾ ਇੱਥੇ। ਆਪਾਂ ਅੱਗੇ ਚੱਲਦੇ ਹਾਂ ਹੁਣ। ਆ ਪਹਿਲਾਂ ਪਾਣੀ ਪੂਰੀ ਖਾ ਲਈਏ, ਫਿਰ ਅੱਗੇ ਚੱਲ ਕੇ ਦਿਖਾਉਂਦੇ। ਮੈਂ ਖਾ ਲਵਾਂ।
Thank you ਭਈਆ।
Thank you. ਸੋ ਗੋਲ ਗੱਪੇ ਖਾਈ, ਟੇਸਟ ਕਰਿਆ, ਬਹੁਤ ਕ੍ਰਿਸਪੀ ਸੀਗੇ। 2 ਪਾਉਂਡ ਦੇ 6, ਤੇ ਪਾਣੀ ਵੀ ਟੇਸਟੀ ਸੀਗਾ ਨਾ, ਸਵਾਦ ਸੀਗਾ। ਤੇ ਹੋਰ ਇੱਕ ਚੀਜ਼ ਦਿਖਾਵਾਂ ਤੁਹਾਨੂੰ। ਆਹ ਦੇਖੋ, ਇਹਨਾਂ ਨੇ ਉਹ ਲਾਏ ਵੇ ਗੋਲਾ, ਜਿਹੜਾ ਬਰਫ਼ ਵਾਲਾ ਗੋਲਾ ਹੁੰਦਾ, ਉਹੀ ਆ ਨਾ ਇਹ, ਜਿਹੜੇ ਆਪਣੇ ਘਸਾ ਘਸਾ ਕੇ ਬਰਫ਼ ਜੀ ਉੱਪਰ ਕਲਰ ਪਾ ਕੇ ਦੇ ਦਿੰਦੇ ਆ, ਉਹ ਇੱਥੇ ਵੇਚ ਰਿਹਾ। ਕਿੰਨੇ ਦਾ ਇਹ?
2-3 ਪਾਉਂਡ ਦਾ।
ਪਤਾ ਨਹੀਂ, ਲਿਖਿਆ ਵਾ ਨਹੀਂ ਹੈ। 2 ਪਾਉਂਡ ਦਾ ਵਾ ਆਈਸ ਗੋਲਾ, 2 ਪਾਉਂਡ ਹੈ।
ਸਾਰੇ ਫਲੇਵਰ ਆ।
ਸਾਰੇ ਫਲੇਵਰ ਆ, ਵਿਸਕੀ ਇੰਡੀਆ ਵਾਲੀਆਂ। 2 ਪਾਉਂਡ ਦੇ ਵਿੱਚ ਆਈਸ ਗੋਲਾ। ਲੈ ਪਾਣੀ ਪੂਰੀ ਇੱਥੇ ਵੀ ਆ। ਪਾਣੀ ਪੂਰੀ, ਰਗੜਾ ਪੂਰੀ, ਦਹੀਂ ਪੂਰੀ, ਸੇਬ ਪੂਰੀ, ਭੇਲ ਪੂਰੀ, ਪਾਪੜੀ ਚਾਟ।
ਰਗੜਾ ਪੂਰੀ ਹੁੰਦੀ ਕਿਆ ਹੈ ਭਈਆ? ਰਗੜਾ ਪੂਰੀ ਹੁੰਦੀ ਕਿਆ ਹੈ?
ਰਗੜਾ ਪੂਰੀ ਮੈਨੂੰ ਤਾਂ ਪਤਾ ਨਹੀਂ क्या ਹੁੰਦਾ। ये रगड़ा पूरी क्या होती है भैया?
ये रही।
क्या होती है? दिखाऊंगा जरा। ये पता नहीं, ये तो पानी पूरी नहीं है।
ये रगड़ा पूरी, ये पानी पूरी, इसमें अंदर रगड़ा है।
अच्छा, वो जो कुछ चीज डालते हैं, जैसे उसमें आलू और चना डालते हैं।
हाँ हाँ हाँ, ये रहा रगड़ा।
ओके,
जी ट्राई करके देखिए।
हैं
ट्राई कितने की है प्लेट?
हाँ, ये 250।
250।
250 की।
हाँ,
Try this.
बस इसमें पानी वगैरह तो नहीं कुछ भी डालना?
हाँ, पानी भी डाल सकते हो। कौन सा चाहिए? ये स्वीट टेंगी है, ये इमली है, ये गार्लिक और ये मिंट वाला है।
ये भी चाहिए।
<laughs> अगर टेस्ट आया तो फिर ले लेंगे। ओ भैया पैसे बहुत दे रहे बेचारा। Thank you भैया। <laughs> हाँ
9 पीस ऑफ
टेस्टी है। ले क्या प्लेट के बाद मैं नहीं खानी है नहीं, बस मैंने खा कर आया हूँ पहले उधर, मैंने पानी पूरी लिया पहले, इसलिए लेकिन रगड़ा पूरी देखा ना लिखा हुआ, इसलिए मैंने पूछा रगड़ा पूरी भी देखते हैं।
तो दिखाऊंगे।
कहाँ से हो आप भैया?
हम गुजरात से।
अरे गुजराती भाई हैं सब ज़्यादा। Thank you भैया, Thank you so much.
टेस्टी है।
ये देखो नींबू पानी, नींबू शिकंजमी, मंचूरियन।
हाँ।
ਸੋ ਦੇਖਿਆ ਕਿੱਦਾਂ ਆਪਣੇ ਲਾਈ ਖੜੇ ਆ ਲੋਕ ਤੇ ਆਪਣੇ
ਵਿੱਚ ਆਲੂ ਦੀ ਸਬਜ਼ੀ ਜੀ ਪਾਈ ਹੋਈ ਆ।
ਹਾਂ, ਰਗੜਾ ਪੂਰੀ ਸਾਨੂੰ ਪਤਾ ਨਹੀਂ ਤਾਂ ਕਿਹਾ, ਪਰ ਹੈ ਇੱਕ ਪਾਣੀ ਪੂਰੀ ਗੋਲ ਗੱਪਾ ਟਾਈਪ ਦੇ ਸੀਗੀ।
ਸਵਾਦ ਆ।
ਉਹਦੇ ਵਿੱਚ ਜਿਹੜਾ ਮਸਾਲਾ ਪਾਇਆ ਪਤਾ ਉਹਨੂੰ ਇਹ ਰਗੜਾ ਪੂਰੀ ਕਹਿੰਦੇ ਆ।
ਗ੍ਰੇਵੀ ਸੀ।
ਹੈ ਗ੍ਰੇਵੀ ਸੀ, ਆਲੂ ਦੀ ਗ੍ਰੇਵੀ।
ਆਲੂ ਦੀ ਗ੍ਰੇਵੀ।
ਚਲੋ ਉਹ ਵੀ ਟੇਸਟ ਕਰਕੇ ਦੇਖ ਲਓ। ਲਓ ਹੁਣ ਹੋਰ ਪਾਸੇ ਚੱਲਦੇ ਆ ਕਿਤੇ। ਆਹ ਦੇਖੋ ਇੱਥੇ ਪਾਨ ਵਗੈਰਾ ਵੀ ਮਿਲਦੇ ਆ ਸਾਰੇ, ਪਾਨ ਸੋਲਡ ਹੇਅਰ। ਇਹਨਾਂ ਨੇ ਹਜੇ ਸਟਾਰਟ ਕਰਨਾ ਹੁਣ ਸ਼ਾਮ ਨੂੰ ਕੰਮ। ਸਬਜ਼ੀਆਂ ਦੀਆਂ ਦੁਕਾਨਾਂ ਲੱਗੀਆਂ ਵੀ। ਲਓ ਜੀ, ਇੱਕ ਆ ਗਿਆ ਸਟਰੀਟ ਫੂਡ ਵਾਲਾ, ਗੰਨੇ ਰੱਖੇ ਹੋਏ ਆ ਬਾਹਰ, ਗੰਨੇ ਦਾ ਜੂਸ ਪੀਓ, ਆਈਸਕ੍ਰੀਮ ਸ਼ੇਕ, ਪਾਣੀ ਪੂਰੀ, ਵੜਾ ਪਾਓ। ਖਾਣਾ ਕੁਛ, ਟੇਸਟ ਕਰਨਾ ਕੁਛ? ਓ ਫਰੈਸ਼ ਜੂਸ ਵੀ ਹੈ। ਫਰੈਸ਼ ਜੂਸ ਹੈ, ਗੰਨੇ ਦਾ ਜੂਸ ਆ। ਇੱਧਰ ਮੀਨੂ ਲਿਖ ਬਣਿਆ ਇਹਨਾਂ ਦਾ, ਪੂਰੀ ਸਪੈਸ਼ਲ ਟਾਈਮ ਦੇ ਹੋਇਆ ਵਾ, ਮੈਂਗੋਸ, ਸੈਂਡਵਿਚ, ਚਿਪਸ, ਪਨੀਰ। ਜੂਸ ਕੱਢਣਾ ਹੈ ਕਿ ਜੂਸ ਪੀਣਾ?
ਜੂਸ ਟਰਾਈ ਕਰ ਲਓ ਹਨਾ।
ਜੂਸ ਟਰਾਈ ਕਰੀਏ, ਚਲੋ ਜੂਸ ਟਰਾਈ ਕਰਤੇ हैं। ਕਾਹਦਾ, ਗੰਨੇ ਦਾ ਕਿ ਦੂਆ?
ਨਹੀਂ, ਗੰਨੇ ਦਾ।
गन्ने का। उसमें जिंजर लेमन डाल देना, चाट मसाला उससे अच्छा हो जाएगा।
चाट मसाला डालना है? हाँ जरा चटपटा।
हाँ डाल देना, थोड़ा सा डाल देना है।
आइस।
आइस नहीं, विदाउट आइस, विदाउट आइस। कितना हुआ?
9 pound
Cash card.
Cash. You
तो 9 पाउंड का टू गिलास हुआ ना? हाँ, 9 पाउंड का 2 गिलास। आपका नाम?
Mihir.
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 Thank you Mihir भाई। अला पकड़, कोले फड़ ला फिर बार बार। ये गन्ने की मशीन इनकी भाई। क्या भैया?
हाँ जी।
अरे वाह, इंडिया से मशीन लाए भैया। अभी देखो कैसे गन्ने का रस भी लाएंगे हमको। मसाला।
अच्छा, नीचे रखो। वाह भाई, लो जी, मशीन साइलेंट मशीन है बिल्कुल। Very good. हमारे इंडिया में तो वो होता है ना, ऐसे घुमाते हैं, उस पर घुंघरू लगे होते हैं।
हाँ, अब वो सिर्फ इंडिया में ही मिलता है।
नहीं, <laughs> इंडिया में होता है ना।
यहाँ।
ये अच्छा काम है ना, साइलेंट है मशीन आपकी बिल्कुल।
हाँ।
वाह भाई, अभी तो बिजली वाली मशीनें आ गई। ये गन्ना भी इंडिया से आता है, कहीं और से आता है?
नहीं नहीं, अफ्रीका, युगांडा से।
अफ्रीका। अच्छा, अफ्रीका का गन्ना है।
इंडिया से महंगा पड़ता है ना, दूर है ना।
हाँ, इंडिया से भैया वो कहता भी महंगा ਪੈਂਦਾ ਇੰਡੀਆ ਤੋਂ ਜਗ੍ਹਾ ਗੰਨਾ ਮੰਗਾਈਏ, बट यहाँ से कहता देखो गन्ना भी बड़ा मोटा है और अफ्रीका युगांडा ਦਾ ਗੰਨਾ। Very good. तो देख लो भैया ने लेस्टर यूके में दुकान खोली हुई है इत्थे। Very good. Weekend पे ज़्यादा रश होता होगा ना?
हाँ जी, वीकेंड पे बड़ा रश होता है। अभी भी होता है, लेकिन ये क्या वेदर थोड़ा ऐसा हो गया ना।
हाँ, वेदर तो इधर ऐसा ही रहता है यार, कभी कभी होता है ठीक।
हाँ,
आप किधर से, गुजरात से?
गुजरात से होता है।
गुजरात से भाई, मिहिर भाई। Oh my God.
हाँ,
ਇੰਡੀਆ ਵਾਲਾ ਸਵਾਦ ਆਉਂਦਾ।
स्वीट बनता है, इमली बनता है।
ਲੈ ਵੀ ਦੇਖੋ, ਮੈਡਮ ਤਾਂ ਕਹਿੰਦੀ ਇੰਡੀਆ ਵਾਲਾ ਸਵਾਦ ਆਉਂਦਾ।
ਆਪਾਂ ਬਰਫ ਦੀ ਪਵਾਈ ਤਾਂ ਵੀ ਠੀਕ ਆ।
ਹੈਂ, ਨਾ ਠੀਕ ਆ ਬਿਲਕੁਲ, ਹਨਾ।
ਬਰਫ ਦੀ ਪਵਾਈ ਵਧੀਆ।
ਲੈਮਨ, ਜਿੰਜਰ ਤੇ ਮਸਾਲਾ।
ਮੈਂ ਇੰਡੀਆ ਵਾਲਾ ਪਾ।
ਲੈ ਬਈ, ਇੰਡੀਆ ਤਾਂ ਹੁਣ ਗਰਮੀ ਹੋਣੀ ਬਹੁਤ, ਪਰ ਇੱਥੇ ਹੁਣ ਗਰਮੀ ਇੰਨੀ ਹੈ ਨਹੀਂ, ਪਰ ਫਿਰ ਵੀ ਬਹੁਤ ਸਵਾਦ ਆ, ਵਧੀਆ ਹੈ। 9 ਪਾਉਂਡ ਦੇ ਦੋ ਗਿਲਾਸ, 450 ਦਾ ਇੱਕ ਗਿਲਾਸ। ਹੁਣ ਤੁਸੀਂ ਇੰਡੀਆ ਦਾ ਨਾ ਹਿਸਾਬ ਕਰਨ ਲੱਗ ਜਿਓ ਵੀ 450 ਦਾ ਹੋ ਗਿਆ। ਬਾਹਰ ਦੇਖੋ, ਬਾਹਰ ਬਾਰਿਸ਼ ਹੋਣ ਲੱਗ ਗਈ। ਇੱਥੇ ਵੈਦਰ ਦਾ ਨਹੀਂ ਕੁਝ ਪਤਾ ਲੱਗਦਾ। ਵੈਸੇ ਸੈਟਰਡੇ ਸੰਡੇ ਵੀਕਐਂਡ ਤੇ ਜ਼ਿਆਦਾ ਰਸ਼ ਹੁੰਦਾ। ਹੁਣ ਕਹਿੰਦਾ ਵੈਦਰ ਇਦਾਂ ਦਾ ਹੋ ਗਿਆ, ਨਹੀਂ ਤਾਂ ਕਹਿੰਦਾ ਰਸ਼ ਪੈਂਦਾ ਹੈ। ਹੁਣ ਤੇ ਬਾਅਦ ਕਿਤੇ ਹੋਰ ਜਗ੍ਹਾ ਦੇਖਦੇ ਆ, ਹੋਰ ਕੀ ਹੈ ਇੱਥੇ। हाँ, हमारे तो है वो काफी।
गन्ने के खेत बड़े हैं ना उधर।
गन्ने के खेत है हमारे तो उधर। कितने बजे आप शॉप, यानी 7 डे खुले रहता है ना?
हाँ, 7 डेज, सुबह 11 से शाम के 11 तक।
शाम के 11 बजे तक, रात के?
हाँ, क्योंकि वो गोला और वो भी बनाते हैं।
अच्छा, वो गोला, हाँ, वही मौसम थोड़ा खराब हो गया ना, इसलिए बाहर लगाते हो गोला।
हाँ हाँ, शाम को बाहर होता दिन में लाइन
हाँ, मैंने कई बार देखा इधर से निकलते हुए, कई बार लाइन लगी होती है इधर, क्यू लगी होती है।
वो इसी देखना रात को।
ਕਈ ਵਾਰ ਮੈਂ ਦੇਖਿਆ ਇੱਥੇ ਕਿਊ ਲੱਗੀ ਹੁੰਦੀ ਹੈ, ਇੱਥੇ ਲੰਘਦੇ ਹੁੰਦੇ ਆ। ਅੱਜ ਮੌਸਮ ਕਹਿੰਦਾ ਥੋੜਾ ਜਿਹਾ ਇਦਾਂ ਦਾ ਹੋ ਗਿਆ ਬਾਰਿਸ਼ ਵਾਲਾ, ਇਸ ਕਰਕੇ ਉਹ ਆ ਮੀਂਹ ਪਈ ਜਾਂਦੇ ਆ ਨਾ ਇੱਕ ਤਾਂ।
ਗਿਆ ਵੀ ਉੱਥੇ ਖੜ ਕੇ ਪੀਂਦੇ ਆ ਯਾਰ।
ਇਹ ਮੋਰਿੰਡੇ ਅਫਰੀਕਾ ਤੋਂ ਮੰਗਾਉਂਦੇ ਆ ਕਹਿੰਦੇ ਅਸੀਂ ਸਾਰੀਆਂ ਚੀਜ਼ਾਂ ਇਹ, ਕਿਉਂਕਿ ਸਸਤੀਆਂ ਪੈਂਦੀਆਂ ਉੱਥੋਂ ਤੋਂ। ਕਹਿੰਦੇ ਜੇ ਇੰਡੀਆ ਤੋਂ ਮੰਗਾਈਏ ਤਾਂ ਮਹਿੰਗਾ ਪੈਂਦਾ। ਆ ਦੇਖੋ ਪਿੱਛੇ ਨਾਰੀਅਲ ਉਹਦੇ ਵੀ ਡੱਬੇ ਪਏ ਆ ਇਹਨਾਂ ਕੋਲ, ਨਾਰੀਅਲ ਪਾਣੀ ਉਹ ਸਾਰਾ ਕੁਝ ਮਿਲਦਾ ਇਹਨਾਂ ਕੋਲ। ਤੇ ਦੂਏ ਵੀ ਲਾਉਂਦੇ ਆ ਬਰਫ਼ ਦੇ ਗੋਲੇ ਇਹ। ਉਹ ਕਹਿੰਦਾ ਵੈਦਰ ਖਰਾਬ ਹੋ ਗਿਆ, ਨਹੀਂ ਫਿਰ ਤਾਂ ਉਹਦਾ ਵੀ ਉਹ ਬਾਹਰ ਸਟਾਲ ਲੱਗਦੀ ਹੈ ਇਹਨਾਂ ਦੇ ਇੱਥੇ। ਇਹ ਹੈ ਜੀ, क्या नाम है शॉप का भैया? क्या नाम है शॉप का?
Street taste.
Street taste. ਇਹ ਬੈਲਗ੍ਰੇਵ ਰੋਡ ਤੇ ਹੈ ਸਟਰੀਟ ਟੇਸਟ। ਮੈਂ ਉੱਧਰ ਕੈਮਰਾ ਮਾਰ ਕੇ ਦਿਖਾਨਾ ਦੇ, ਉਹ ਲਿਖਿਆ ਨਾ ਸਟਰੀਟ ਟੇਸਟ। ਯਾ ਵਧੀਆ ਦੁਕਾਨ ਬਣਾਈ ਹੋਈ ਹੈ। ਦੇਖੋ ਐ ਨਾ ਪੂਰੀ ਫੀਲਿੰਗ ਆਂਦੀ ਇੰਡੀਆ ਵਾਲੀ। ਜੀ ਹੁਣ ਚੱਲਦੇ ਆ। Thank you ਮਿਹਰ ਭਾਈ।
Thank you भाई।
कल को मिलेंगे, देख लेना हमारा।
पक्का पक्का देखूंगा।
ठीक है जी, बड़ा अच्छा था भैया।
मिलते हैं भाई।
मिलते हैं भैया, thank you. ਸੋ ਇਹ ਸੀ ਜੀ ਬੈਲਗ੍ਰੇਵ ਰੋਡ ਤੇ ਮਿਹਿਰ ਸਟਰੀਟ ਫੂਡ ਵਾਲੇ। ਹੁਣ ਆਪਾਂ ਚੱਲਦੇ ਜੀ ਅੱਗੇ। ਲਓ ਜੀ ਪਾਨ ਦੀ ਦੁਕਾਨ ਤੇ ਇੱਥੇ ਪਾਨ ਵੀ ਮਿਲਦੇ ਆ। ਮੈਂ ਤੁਹਾਨੂੰ ਦੱਸਿਆ ਤਾਂ, ਦੇਖੋ ਇੱਧਰ ਪਾਨ ਦੀ ਸ਼ਾਪ ਕਿੰਨੀ ਸੋਹਣੀ ਹੈ। ਠੀਕ ਹੈ ਰਿਸਕਿਊ ਹੇਅਰ। ਚਲੋ ਜੀ ਪਾਨ ਲਿਆ ਸ਼ਾਪ ਪਰ ਤੇ, ਪਰ ਕਹਿੰਦਾ ਅੰਦਰ ਮੈਂ ਵੀਡੀਓ ਅਲਾਓ ਨਹੀਂ ਕਰਦਾ। ਹੁਣ ਕਿਸੇ ਹੋਰ ਦੇ ਦਿਖਾਉਂਦੇ ਜਿਹੜਾ ਪਾਨ ਬਣਾਊਗਾ, ਉਹ ਤੇ ਅਲਾਓ ਕਰਾਂਗੇ। ਪਾਨ ਬਹੁਤ ਸੋਹਣਾ ਦੇਖੋ, ਐਨ ਬੜਾ ਸਾਰਾ ਪਾਨ ਬਣਾ ਕੇ ਦਿੱਤਾ।
ਹਾਂ, ਹੋ ਸਕਦਾ ਤਮਾਕੂ ਵਾਲੇ ਨਾ ਬਣਾਉਣ ਦਿੰਦੇ।
ਚਿਕਨ ਮੋਮੋ।
यसो देखेको थिएँ मैले, त्यो उल्टो देखेको थिएँ।
ਇਹ ਵੀ ਬੈਲਗ੍ਰੇਵ ਰੋਡ ਤੇ ਮੋਮੋਸ ਦੀ ਦੁਕਾਨ ਖੁੱਲੀ ਹੈ ਇੱਕ ਸ਼ਾਪ, ਤੇ ਹਰ ਤਰ੍ਹਾਂ ਦੇ ਮੋਮੋਸ ਮਿਲਦੇ ਆ ਇੱਥੇ। ਹੁਣ ਅਸੀਂ ਵੀ ਵੈਜ ਮੋਮੋ ਆਰਡਰ ਕਰਿਆ ਫਿਲਹਾਲ, ਹੁਣ ਆਉਂਦੇ ਹਾਂ ਫਿਰ ਦੇਖਦੇ ਆ ਕਿੱਦਾਂ ਦੇ ਆ, ਤੁਹਾਨੂੰ ਵੀ ਦਿਖਾਉਂਦੇ ਆ। ਸ਼ਾਪ ਬਹੁਤ ਵਧੀਆ, ਤੁਹਾਨੂੰ ਦਿਖਾਵਾਂ ਮੈਂ। ਦੇਖੋ।
पुरा नेपाली राखेको छ पुरा।
ਹੈ ਨਾ ਵਧੀਆ। ਲੈ ਤੁਹਾਨੂੰ ਮੋਮੋ ਦੇ ਜਿੱਥੇ ਆਇਆ ਉਹਦਾ ਮੀਨੂ ਦਿਖਾਈਏ। ਸਟੀਮ ਮੋਮੋ, ਫਰਾਈਡ ਮੋਮੋ ਹਨਾ, ਜੋਲ ਮੋਮੋ, ਪਤਾ ਨਹੀਂ ਕਿਹੜੇ ਕਿਹੜੇ ਮੋਮੋਜ਼ ਆ। ਆਹ ਦੇਖੋ, ਚਲੋ ਆਪਾਂ 6.5-7 ਪਾਉਂਡ ਦੀ ਪਲੇਟ ਆ, ਮੈਕਸਿਮਮ 10 ਪੀਸਾਂ ਦੀ 10 ਪਾਉਂਡ ਦੀ ਆਉਣੀ ਹੈ, ਪਰ ਵਧੀਆ ਹੈ ਨਾ। ਆਹ ਦੇਖ, ਟੇਕ ਅਵੇ ਵੀ ਆ ਮੈਨੂੰ ਇਹਨਾਂ ਕੋਲ, ਚਿਕਨ ਸਟੀਮ ਵੀ ਆ, ਸਾਰਾ ਕੁਛ ਆ। ਮੈਲਟਨ ਰੋਡ ਤੇ ਖੁੱਲੀ ਵੀ ਆ ਇਹ, ਤੇ ਹੁਣੀ ਖੁੱਲੀ ਆ ਇਹ, ਨਵੀਂ ਓ ਖੁੱਲੀ ਆ ਜੀ, ਬਹੁਤਾ ਟਾਈਮ ਨਹੀਂ ਹੋਇਆ ਇਹਨਾਂ ਨੂੰ ਖੋਲ੍ਹਿਆ। ਤੇ 6 ਪਾਉਂਡ ਤੋਂ ਲੈ ਕੇ 10 ਪਾਉਂਡ ਤੱਕ ਦਾ ਇਹਨਾਂ ਦਾ ਪ੍ਰਾਈਸ ਆ। 5 ਪਾਉਂਡ ਜਿਹੜੇ 5 ਪੀਸ ਆ ਉਹ 6 ਪਾਉਂਡ ਦੇ ਆ, ਜਿਹੜੇ 10 ਪੀਸ ਆ ਉਹ ਡਿਪੈਂਡ ਕਰਦਾ 8 ਜਾਂ 10 ਪਾਉਂਡ ਦੇ, ਮੈਕਸਿਮਮ 10 ਪਾਉਂਡ ਤੱਕ ਦੀ ਉਹ ਆ। ਬਾਕੀ ਹੁਣ ਟੇਸਟ ਕਰਦੇ ਆ ਮੋਮੋਸ, ਫਿਰ ਤੁਹਾਨੂੰ ਦੱਸਦੇ ਆ ਕਿੱਦਾਂ ਦੇ ਆ। ਜਦ ਆਉਣਗੇ ਦਿਖਾਉਂਦੇ ਆ ਫਿਰ ਤੁਹਾਨੂੰ। ਓ ਵਾਓ,
Oh,
ਵੈਰੀ ਗੁੱਡ। ਲਓ ਜੀ, ਮੋਮੋਸ ਹੈਗੇ ਰੈਡੀ। ਲੈ ਵੀ ਖਾ ਫਿਰ, ਦੱਸ ਕਿੱਦਾਂ ਦਾ ਬਣਿਆ।
ਤੁਸੀਂ ਵੀ
ਪਹਿਲਾਂ ਤੂੰ ਤਾਂ ਦੇਖ ਲੈ। ਹੂੰ
ਬਹੁਤ ਗਰਮ ਆ।
ਗਰਮ ਤਾਂ ਹੋਣਾ ਸਟੀਮ।
ਹੂੰ
ਕਹਿੰਦੇ ਬਹੁਤ ਗਰਮ ਆ ਵੀ, ਗਰਮ ਤਾਂ ਹੋਣਾ ਹੀ, ਸਟੀਮ ਆ ਉਹਦੇ ਚ ਨਿਰੀ, ਹਨਾ। ਦੇਖ ਕਿੰਨੇ ਵਧੀਆ ਲੱਗਦੇ ਆ ਨਾ।
ਹੂੰ
5 ਕਿੰਨੇ ਪਾਉਂਡ ਦੇ? 6.5 ਪਾਉਂਡ ਦੇ 9 ਹੈ, 9 8
ਕਿੰਨੇ ਆ? ਹੂੰ।
8 8 ਮੋਮੋਸ 6.5 ਪਾਉਂਡ ਦੇ, ਨਾਟ ਬੈਡ ਹਨਾ। ਮੈਂ ਦਿਖਾਉਂਦਾ ਹੁਣ ਤਾਂ ਟੇਸਟ ਕਰਕੇ।
ਗਰਮ ਬਹੁਤ ਆ, ਧਿਆਨ ਨਾਲ ਖਾਇਓ ਬਈ।
ਮੈਂ ਚਮਚਾ ਦਾ ਹੀ ਦਿੱਤਾ ਵਾ ਇਹਨਾਂ ਨੂੰ।
ਆਹ ਸੌਸ ਜ਼ਿਆਦਾ ਸਵਾਦ ਆ।
ਕਿਹੜੀ
ਹੂੰ
ਕੱਟ ਤਾਂ ਹੁੰਦਾ ਨਹੀਂ
ਹੂੰ ਤਾਂ ਇਹ ਤਾਂ ਹੀ ਖਾਣੇ ਵਾਲਾ।
ਇਧਰੋਂ, ਮੈਂ ਕੱਟ ਕੱਟ ਕੇ ਨਾਦ ਮਾਰ ਲਿਆ, ਵਿੱਚ ਕੱਟੇ ਨਹੀਂ ਹੁੰਦੇ ਉਹਦੇ ਨਾਲ ਤਾਂ ਫੋਰਕ ਨਾਲ।
टाढै होला नि लान्छु त।
ਗਰਮ ਬਹੁਤ ਆ, ਪਰ ਸਵਾਦ ਆ।
ਓਹੋ,
त्यो लोकल बसमा ग्रान्डको बस आइरहेको छ।
ਸਵਾਦ ਆ, ਇੰਡੀਆ ਦਾ ਟੇਸਟ ਆ ਜਾਊ।
म चेन्जै गरेँ छैन, त्यही आनन्द हो मलाई त।
ਲਾਈਕ ਮੋਮੋਸ ਨਾਲ ਉਹ ਕੈਚਅਪ ਮਾਇਓ ਵੀ ਪਾ ਸਕਦੇ ਹੋ ਜੇ ਪਾਣਾ ਹੋਵੇ।
हुन्छ, एक्लै एक्लै बस्नु त्यही आनन्द।
ਪਰ ਆਹ ਡਿੱਪ ਵਧੀਆ ਨੇ, ਆਹ ਵਧੀਆ ਨੇ।
ਚੱਕੀ ਮਾਇਓ ਚੱਕੀ ਮਾੜਾ ਜਿਹਾ।
ਮੈਂ ਕਿਤੇ ਅੜਕ ਮੈਨੂੰ ਕਿਉਂ ਪਤਾ।
ਆਹੋ ਹੈ।
ਪ੍ਰਿੰਕ ਪਾਪਾ ਮਾਂ ਜਾਣਾ।
ਮਾਇਓ ਨਾਲ ਜ਼ਿਆਦਾ ਸਵਾਦ। ਦੇਖ ਲੈ ਭਾਵੇਂ ਖਾ ਕੇ।
ਨਹੀਂ, ਇਹ ਤਾਂ
ਮਾਇਓਨੇਜ਼ ਨਾਲ ਖਾ ਕੇ ਦੇਖਦੇ ਹਾਂ।
ਨਹੀਂ, ਮੈਂ ਨਹੀਂ ਖਾਣਾ। ਆਹ ਡਿੱਪ ਨਾਲ ਜ਼ਿਆਦਾ ਵਧੀਆ ਲੱਗਦਾ।
ਗਰਮ ਬਹੁਤ ਆ ਯਾਰ।
ਸਪੈਸ਼ਲ ਬਣੀ ਹੋਈ ਜਿਹੀ ਹੁੰਦੇ ਨੇ।
ਮਜ਼ਾ ਆ ਗਿਆ, ਮਜ਼ਾ।
यो त भाइ हो, हामीहरूकै भाइ हो, सेफ हो नि त।
ਲੈ ਵੀ ਇੰਨਾ ਸਵਾਦ ਮੋਮੋਸ ਆ ਨਾ, ਕਹਿਣਾ ਫੁੱਲ ਪੈਸਾ ਵਸੂਲ ਕਹਿੰਦੇ। ਜਿੰਨੇ ਪੈਸੇ ਲਾਏ ਆ ਉਹਨੇ ਵਸੂਲ ਹੋ ਗਏ। ਇੰਨਾ ਐਨ ਟੇਸਟੀ, ਨਾਈਸ ਟੇਸਟ ਹੈ ਬਿਲਕੁਲ। ਐਨ ਚਟਨੀ ਚੁਟਨੀ ਲਾ ਕੇ ਤਾਂ ਹੋਰ ਵੀ ਬਹੁਤ ਸਵਾਦ ਲੱਗਦੇ। ਗਰਮ ਬਹੁਤ ਆ।
ਠੀਕ ਆ।
ਓਹੋ ਹੋ, ਗਰਮ ਆ, ਖਾਓ। ਤੇਰਾ ਰਹਿ ਗਿਆ।
ਪਿੱਛੇ ਪਾ
ਉਹ ਸੀ ਜੀ ਆਪਾਂ ਮੋਮੋਸ ਖਾਏ, ਬੜੇ ਸਵਾਦ ਲੱਗੇ ਇਹਨਾਂ ਦੇ। ਬੈਲਗ੍ਰੇਵ ਰੋਡ ਤੇ ਹੈ ਜੀ ਇਹ, ਤੇ ਤੁਸੀਂ ਵੀ ਆ ਸਕਦੇ ਆ। ਮੈਂ ਤੁਹਾਨੂੰ ਇਹਦੀ ਫੋਟੋ ਬਾਹਰੋਂ ਦਿਖਾ ਦਿੰਦਾ, ਤੇ ਮੇਰੇ ਪਿਛਲੇ ਪਾਸੇ ਆ ਮੋਮੋਸ। ਨਾਈਸ ਆ ਨਾ ਇਹਨਾਂ ਦੇ ਮੋਮੋਸ। 6.5 ਪਾਉਂਡ ਦੇ 8 ਮੋਮੋਸ, ਪਰ ਉਹ ਵੀ ਬਿਲਕੁਲ ਟੇਸਟ ਵਧੀਆ ਵਾਲਾ। ਇੱਧਰ ਮੈਡਮ ਕਿੱਧਰ ਵੜ ਗਈ ਹੁਣ? ਇਹ ਜਲਾਰਾਮ ਵਾਲਾ ਜਾ ਵੜੀ, ਇਹਨੇ ਕੁਝ ਲੈਣਾ ਹੁਣ।
ਸਮੋਸੇ ਲੈਣੇ ਆ, ਪੁੱਛਣੇ ਸਮੋਸੇ।
ਹਾਂ, ਓ
ਕਰਨਾ।
ਇਹ ਕਹਿੰਦੇ ਗੁਜਰਾਤੀ ਸਮੋਸੇ ਲੈਣੇ ਆ, ਗੁਜਰਾਤੀ ਹੈਂ।
ਚਾਹ ਨਾਲ ਲੈਣਾ ਕੁਛ ਕੋਈ ਨਹੀਂ, ਤੁਸੀਂ ਤਾਂ ਚਾਹ ਪੀਂਦੇ
ਮੈਂ ਤਾਂ ਪੀਂਦਾ ਨਹੀਂ ਚਾਹ। ਤੂੰ ਦੇਖ ਜਲਾਰਾਮ ਦੀ ਸ਼ੌਪ। ਇਹ ਗੁਜਰਾਤੀ ਲੋਕ ਨਾ ਬਹੁਤ ਖਾਂਦੇ ਆ ਜਿਹੜੇ ਭੁਜੀਏ ਭੁਜੀਏ ਸ਼ੁਜੀਏ ਜੇ ਬੇਸਣ ਜਾਂ ਨਹੀਂ, ਬੇਸਣ ਬਹੁਤ ਖਾਂਦੇ ਆ। ਕਿੰਨੀਆਂ ਆਈਟਮਾਂ ਪਈਆਂ ਬੇਸਣ ਦੀ,
वो गर्म करना है।
ਬੜੀਆਂ ਆਈਟਮਾਂ ਪਈਆਂ ਵੇ।
Thank you.
ਛੇ ਸਮੋਸਾ ਦੇਣਾ।
कितने? 6, या
ਸ਼ਾਹੀ ਸਮੋਸਾ, ਬੜੇ ਭੁਜੀਏ ਸ਼ੁਜੀਏ ਪਏ ਆ। ਉਹ ਦੇਖੋ ਪਿਛਲੇ ਪਾਸੇ
अरे
ਬਲੈਕ ਪੇਪਰ ਵਾਲਾ ਥੋੜਾ
ਇਹ ਨਾ ਗੁਜਰਾਤੀ ਇੰਨਾ ਬੇਸਣ ਵੇਚਦੇ ਆ, ਯਾਨੀ ਕਿ ਬੇਸਣ ਹੀ ਖਾਂਦੇ ਆ ਮੈਨੂੰ ਤਾਂ ਲੱਗਦਾ ਹੈ।
ये थोड़ा सा गर्म है, इसमें प्लास्टिक निकाल रही हूँ,
ਸਾਰੇ ਬੇਸਣ ਦੀ ਆਈਟਮ ਆ, ਰਸ਼ ਪੈਂਦਾ ਹੁੰਦਾ ਤੇ ਧੱਕਾ ਪੈਂਦਾ ਹੁੰਦਾ ਆਹ ਸ਼ਾਪ ਤੇ।
ਤੁਸੀਂ ਲੈਣੀ ਆ ਕਚੌਰੀ?
ਹੈਂ,
ਕਚੌਰੀ ਲੈਣੀ ਆ ਇੱਕ ਅੱਧਾ? ਹਾਂ ਹਾਂ,
ਕਚੌਰੀ ਲੈ ਲੈ, ਦਾਲ ਵਾਲੀ
ठीक है।
ਹਾਂ
ये
ਹਾਂ, ਬਸ
गरम कर दूँ ना?
ਵਾਹ ਬਈ।
ਮਟਰ ਵਾਲੀ ਲੈਣੀ ਕਿ ਦਾਲ ਵਾਲੀ?
ਹੈਂ, ਦਾਲ ਵਾਲੀ
ਤੁਸੀਂ ਮਟਰ ਦਾਲ ਵਾਲੀ ਪੁੱਛਣਾ ਪੈਣਾ ਵਾ, ਦਾਲ ਵਾਲੀ ਲੈਣੀ।
ਚੱਲ ਰਹਿਣ ਦੇ ਯਾਰ, ਰਹਿਣ ਦੇ, ਨਹੀਂ ਹੈਵੀ ਹੋ ਗਈ। ਮੈਂ ਫਿਰ ਡਾਈਟਿੰਗ ਕਰਦੇ ਆ, ਫਿਰ ਲੋੜ ਨਹੀਂ ਹੈਗੀ।
ਆ ਦੇਖੋ
ਇਹ ਦੇਖੋ ਲੱਡੂ ਜਿਹੜੇ ਛੋਟੇ ਛੋਟੇ, ਇਹ ਰਿਓੜੀਆਂ ਲੱਡੂ ਆ। ਲੱਡੂ ਜਿਹੜੇ ਆਪਾਂ ਖਾਂਦੇ ਹੁੰਦੇ ਤਾਂ ਨਹੀਂ ਦੱਸ
ਠੀਕ ਹੈ।
वो तीन के लड्डू है,
ਤਿਲ ਕਾ ਲੱਡੂ।
हाँ है।
मुझे भी हाँ एक साथ में दूंगी, चाय दोनों चाहिए,
हाँ, रहने दे। यहाँ ये आइए आइए आइए, you welcome ਭਈਆ। ਹੁਣ ਕਿਆ ਲੈਣ ਲੱਗੀ?
ਚਟਣੀ ਤੇ ਬਸ।
ਅੱਛਾ ਚਟਣੀ। ਗੁਜਰਾਤੀਆਂ ਦੇ ਜਿਹੜੇ ਸਮੋਸੇ ਹੁੰਦੇ ਆ ਨਾ, ਉਹ ਥੋੜੇ ਜਿਹੇ ਮਿੱਠੇ ਜਿਹੇ ਹੁੰਦੇ ਆ ਹਨਾ।
£7.21, yeah.
ਹਾਂ ਯਾ ਕਾਰਡ ਕਾਰਡ ਨਾਲ ਦੇ ਦੇ।
ਕਰ ਲਓ ਕਰ।
There you go. Thank you.
The high-tech, high-performance Huawei Watch Fit 4 Pro.
Thank you,
Thank you.
thank you, bye bye bye. ਚਲਿਏ।
No matter how long it takes.
ਚਲੋ ਬਈ, ਗੁਜਰਾਤੀਆਂ ਦੀਆਂ ਸ਼ੋਪਾਂ 'ਚ ਬੇਸਣ ਹੀ ਹੁੰਦਾ ਜ਼ਿਆਦਾ, ਪਰ ਇਹਨਾਂ ਦੇ ਲਾਈਨਾਂ ਲੱਗਦੀਆਂ ਹਰ ਰੋਜ਼। ਇਹਨਾਂ ਨੇ ਯਾਨੀ ਜਿਹੜੇ ਗੁਜਰਾਤੀ ਲੋਕ ਆ ਨਾ, ਨਾਸ਼ਤੇ 'ਚ ਕਹਿ ਲਓ ਜਾਂ ਕੁਛ ਨਾ ਕੁਛ ਇਹਨਾਂ ਨੇ ਸਵੇਰੇ ਲੈ ਕੇ ਹੀ ਜਾਣਾ, ਤਾਜ਼ਾ ਲੈ ਕੇ ਜਾਣਾ, ਆਪਣੇ ਮੈਂ ਇਕੱਠਾ ਨਹੀਂ ਲੈ ਕੇ ਆਉਂਦੇ ਇਹ, ਤੇ ਰੋਜ਼ ਦੀ ਰੋਜ਼ ਲੈ ਕੇ ਜਾਂਦੇ ਜੋ ਵੀ ਪਾਉਂਡ ਪਾਉਂਡ ਦਾ ਹਨਾ, ਕਾਫੀ ਆ ਜਾਂਦਾ ਪਾਉਂਡ ਪਾਉਂਡ ਦਾ, ਤੇ ਉਹ ਸਾਰਾ ਉੱਦਾਂ ਦਾ ਲੈ ਕੇ ਜਾਂਦੇ।
ਪੌਂਡ ਪੌਂਡ।
ਉਹੀ ਤਾਂ ਹੈ। ਲੈ ਵੀ ਇੱਧਰ ਵੀ ਰੌਣਕਾਂ ਲੱਗੀਆਂ ਪਾਣੀ ਪੂਰੀ ਦੇ, ਚਾਟ ਪੂਰੀ, ਪਾਣੀ ਪੂਰੀ, ਆਲੂ ਪੂਰੀ। ਭਾਈ ਲੈ ਜੀ ਬਿਰਿਆਨੀ ਵਾਲਾ ਦੇ, ਬਿਰਿਆਨੀ, ਇਹ ਬਿਰਿਆਨੀ ਵਾਲਾ ਕਿਹੜੀ ਲੈਣੀ ਆ? Chicken biryani, chicken tandoori, drum chicken. Can I chicken biryani? Chicken biryani please.
Spicy.
Spicy biryani.
Take one
वहाँ देख कितना बड़ा chicken, chicken tandoori. Only one. Yes please. Biryani ਇਹਨਾਂ ਦੀ ਸਵਾਦ ਹੁੰਦੀ ਹੈ ਵੈਸੇ। ਇਹ ਚਿਕਨ ਬਿਰਿਆਨੀ ਆਏ ਤੇ ਆਏ ਆ, ਇਹ 3-4 ਪਾਉਂਡ ਦੀ ਦਿੰਦੇ ਆ ਇੱਕ ਪਲੇਟ, ਕਾਫੀ ਹੁੰਦੀ ਹੈ ਉਹਦੇ ਵਿੱਚ ਤੇ ਟੇਸਟੀ ਵੀ ਬਹੁਤ ਹੁੰਦੀ ਹੈ। ਇਹਨਾਂ ਦੇ ਸਮਾਨ ਵੀ ਬਹੁਤ ਹੁੰਦਾ ਖਾਣ ਦਾ, ਜਿੱਦਾਂ ਕਿ
ਕਬਾਬ।
ਆਹ ਦੇਖੋ ਚਿਕਨ 65, ਚਿਕਨ ਤੰਦੂਰੀ, ਡਰਮ ਸਟਿਕ ਹੈ ਨਾ, ਚਿਲੀ ਚਿਕਨ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਆਈਟਮਾਂ ਹੈਗੀਆਂ ਉਰੇ ਖਾਣ ਨੂੰ। ਇੱਧਰ ਵੀ ਇਹਨਾਂ ਦੀ ਵੀ ਚਿਕਨ ਕਰੀ ਵੀ ਆ,
ਓ।
ਚਿਕਨ ਕਰੀ, ਲੈਮ ਕੀਮਾ, ਲੈਮ ਰੋਗਨ ਜੋਸ਼, ਜੋ ਮਰਜ਼ੀ ਲੈ ਜਾਓ। ਦਾਲਾਂ ਸਬਜ਼ੀਆਂ ਵੀ ਥੱਲੇ ਵੀ ਬਣਾ ਕੇ ਰੱਖੀ ਮੈਂ ਤੇ ਮਿਕਸ ਵੈਜ ਕਰੀ, ਚਨਾ ਮਸਾਲਾ ਹੈ ਨਾ।
ਹਮ।
4 ਪਾਉਂਡ
ਇੱਕ ਰਹੀ ਆ।
ਮੇਰੇ ਪਾਸ ਹੈ क्या ये ले
ਹੋਰ ਕਿਆ ਨਾ?
4 या
ਦੋ 50 50 ਤੇ ਨਾ।
दो दो मार। ਇਹ ਚਿਕਨ ਬਿਰਿਆਨੀ ਇੱਥੋਂ ਬਿਰਿਆਨੀ ਵਾਲੇ ਦੇ ਇਹਨਾਂ ਤੇ ਵੀ ਕਾਫੀ ਰਸ਼ ਪੈਂਦਾ ਕਈ ਵਾਰ, ਐਸੀ ਗੱਲ ਨਹੀਂ। ਦੁਪਹਿਰ ਨੂੰ ਔਰ ਸ਼ਾਮ ਨੂੰ ਇਹਨਾਂ ਦੇ ਰਸ਼ ਹੁੰਦਾ ਖਾਣ ਦੇ ਟਾਈਮ ਦੇ ਵਿੱਚ, ਬਾਕੀ ਟਾਈਮ ਤਾਂ ਠੀਕ ਜਿਹਾ ਹੀ ਹੁੰਦਾ, ਈਜ਼ੀ ਮਿਲ ਜਾਂਦੀ ਹੈ ਜਗ੍ਹਾ। ਲਓ ਜੀ, ਮਿਲਟਨ ਰੋਡ ਚੈੱਕ ਕਰੋ ਸ਼ਾਮ ਨੂੰ, ਜਿਉਂ ਜਿਉਂ ਸ਼ਾਮ ਹੋਈ ਜਾਣੀ ਹੈ ਨਾ, ਇੱਥੇ ਹੁਣ ਰਸ਼ ਹੋਈ ਜਾਣਾ ਜਿਉਂ ਜਿਉਂ ਸ਼ਾਮ ਨੂੰ, ਕਿ ਲੋਕਾਂ ਖਾਣ ਪੀਣ ਬਾਹਰ ਆਉਂਦੇ ਆ ਇੰਡੀਆ ਦੀ ਤਰ੍ਹਾਂ ਨਾ। ਉਰੇ ਰੇਹੜੀਆਂ ਰੂੜੀਆਂ ਜਿਹੀਆਂ ਬਾਹਰ ਸਟਾਲਾਂ ਜਿਹੀਆਂ ਕਾਫੀ ਲੱਗ ਜਾਂਦੀਆਂ। ਇੱਧਰ ਵੀ ਸਟਾਲ ਲੱਗੀ ਹੋਈ ਹੈ ਤੇ ਸਪੈਸ਼ਲ ਵਾਸਤੇ ਪਾਣੀ ਪੂਰੀ, ਰਗੜਾ ਪੂਰੀ ਸਾਰੀ ਚੱਲਦੀ ਹੈ। ਇਸ ਤਰ੍ਹਾਂ ਦਾ ਕੰਮ। ਚੱਲੀਏ, ਲਾਈਟ ਹੋਈ ਵੀ ਆ ਪਰ। ਤੇ ਦੋਸਤੋ, ਜੇ ਤੁਸੀਂ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਉਹ ਪਲੀਜ਼ ਜ਼ਰੂਰ ਕਰ ਲਿਓ, ਕਿਉਂਕਿ ਇਦਾਂ ਦੀ ਅਸੀਂ ਵੀਡੀਓ ਬਣਾਉਂਦੇ ਰਹਿੰਦੇ ਆ ਤੇ ਸਬਸਕ੍ਰਾਈਬ ਕਰੋਗੇ ਤਾਂ ਸਾਨੂੰ ਵੀ ਥੋੜੀ ਜਿਹੀ ਸਪੋਰਟ ਹੋ ਜਾਂਦੀ ਹੈ ਉਹਦੇ ਨਾਲ, ਠੀਕ ਹੈ। ਸੋ ਦੋਸਤੋ, ਇਹ ਸੀਗਾ ਜੀ ਅੱਜ ਦਾ ਸਾਡਾ ਬਲੌਗ। ਖਾਣੇ ਦੀਆਂ ਰੇਹੜੀਆਂ, ਖਾਣੇ ਦੀਆਂ ਸ਼ਾਪਾਂ ਤੁਹਾਨੂੰ ਦਿਖਾਈਆਂ ਤੇ ਕੁਝ ਖਾ ਕੇ ਅਸੀਂ ਵੀ ਆਏ। ਅਗਰ ਮੇਰਾ ਇਹ ਵੀਡੀਓ, ਮੇਰਾ ਬਲੌਗ ਪਸੰਦ ਆਇਆ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ ਹੋਰ ਇਦਾਂ ਦੀਆਂ ਵੀਡੀਓ ਦੇਖਣ ਲਈ। ਤਦ ਤੱਕ ਸਤਿ ਸ੍ਰੀ ਅਕਾਲ।